ਇਹ ਵੀ ਇੱਕ ਸੱਚੀ ਗੱਲ ਹੈ ਕਿ ਪਾਪ ਕਿਹੜਾ ਹੈ? ਜਿਹਦਾ ਕੀਤਾ ਹੋਇਆ ਪਾਪ ਲੁਕਾ ਲਿਆ ਗਿਆ, ਉਹ ਪਾਪ ਹੀ ਨਹੀਂ, ਤੇ ਜਿਹਦਾ ਬਿਨਾਂ ਕੀਤੇ ਤੋਂ ਹੀ ਉਛਾਲਤਾ ਗਿਆ, ਉਹ ਪਾਪ ਹੈ। ਜਿਹਦਾ ਪਾਪ ਲੁਕਾ ਲਿਆ ਗਿਆ, ਉਹ ਪਾਪ ਨਹੀਂ ਹੁੰਦਾ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ। ਤੇ ਤਕੜਾ ਬੰਦਾ ਆਪਣੀ ਗੱਲ ਨੂੰ ਲੁਕਾ ਹੀ ਜਾਂਦਾ ਹੈ। ਇੱਕ ਬੜੇ ਵੱਡੇ ਕਿਸੇ ਇੰਡਸਟਰੀਲਿਸਟ ਦੇ ਜਿਹੜੇ ਖਰਬਾਂਪਤੀ ਨੇ, ਉਹਨਾਂ ਦੀ ਕਾਰ ਥੱਲੇ ਬੰਬਈ ਵਿੱਚ ਅੱਠ ਦਸ ਬੰਦੇ ਮਰ ਗਏ। ਰਾਤ ਨੂੰ ਸ਼ਰਾਬ ਪੀ ਕੇ ਉਹ ਚਲਾਉਂਦਾ ਸੀ, ਲੋਕ ਸੜਕਾਂ ਤੇ ਸੁੱਤੇ ਸੀ, ਉੱਤੋਂ ਦੀ ਲੰਘਾਤੀ ਕਾਰ। ਹੁਣ ਉਹ ਤੇ ਖਬਰ ਸਵੇਰੇ ਮਿੰਟੋ ਮਿੰਟ ਆਉਣੀ ਸੀ, ਤੇ ਉਹ ਏਡੇ ਧਨਾਢ ਸੀ, ਉਹ ਉਹਨਾਂ ਨੇ ਸਾਰਾ ਮੀਡੀਆ ਹੀ ਖਰੀਦ ਲਿਆ ਰਾਤ ਨੂੰ, ਸਵੇਰ ਨੂੰ ਖਬਰ ਹੀ ਨਹੀਂ ਨਿਕਲੀ। ਪੱਪਾ ਪੈਸਾ ਤੇ ਪਦਵੀ ਤੇ ਪਾਪ, ਇਹ ਸਭ ਇਕੱਠੇ ਹੀ ਰਹਿੰਦੇ ਨੇ। ਇਹ ਸੰਸਾਰ ਦੇ ਨਿਯਮ ਨੇ ਜਿਹੜੇ ਰਹੇ ਨੇ ਤੇ ਰਹਿਣਗੇ, ਕੋਈ ਨਹੀਂ ਬਦਲ ਸਕਿਆ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਓ।
ਸਭ ਸੇ।
ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਦੋ ਪੱਪੇ ਨੇ ਜਿਹੜੇ ਬੜੇ ਹੀ ਖਾਸ ਨੇ। ਦੋ ਪੱਪੇ, ਪੱਪਾ ਪੈਸਾ ਤੇ ਪੱਪਾ ਪਦਵੀ। ਪੱਪਾ ਪੈਸਾ, ਪੱਪਾ ਪਦਵੀ, ਇਹਨਾਂ ਦੋਵਾਂ ਦੇ ਪਿੱਛੇ ਸਾਰਾ ਸੰਸਾਰ ਭੱਜਾ ਫਿਰਦਾ। ਤੇ ਇਹ ਇਹ ਦੋਵੇਂ ਚੀਜ਼ਾਂ ਪਾਪ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦੀਆਂ। ਬਾਣੀ ਵਿੱਚ ਲਿਖਿਆ ਨਾ, ਪਾਪਾ ਬਾਝ ਨਾ ਹੋਵੇ। ਸੋ ਇਸ ਕਰਕੇ ਪੱਪਾ ਪੈਸਾ, ਪੱਪਾ ਪਦਵੀ, ਇਹ ਦੋਵੇਂ ਚੀਜ਼ਾਂ ਪਾਪ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦੀਆਂ। ਔਰ ਇਹ ਵੀ ਇੱਕ ਸੱਚੀ ਗੱਲ ਹੈ ਕਿ ਪਾਪ ਕਿਹੜਾ ਹੈ? ਜਿਹਦਾ ਕੀਤਾ ਹੋਇਆ ਪਾਪ ਲੁਕਾ ਲਿਆ ਗਿਆ, ਉਹ ਪਾਪ ਹੀ ਨਹੀਂ, ਤੇ ਜਿਹਦਾ ਬਿਨਾਂ ਕੀਤੇ ਤੋਂ ਹੀ ਉਛਾਲਤਾ ਗਿਆ, ਉਹ ਪਾਪ ਹੈ। ਜਿਹਦਾ ਪਾਪ ਲੁਕਾ ਲਿਆ ਗਿਆ, ਉਹ ਪਾਪ ਨਹੀਂ ਹੁੰਦਾ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ। ਤੇ ਤਕੜਾ ਬੰਦਾ ਆਪਣੀ ਗੱਲ ਨੂੰ ਲੁਕਾ ਹੀ ਜਾਂਦਾ ਹੈ। ਇੱਕ ਬੜੇ ਵੱਡੇ ਕਿਸੇ ਇੰਡਸਟਰੀਲਿਸਟ ਦੇ ਜਿਹੜੇ ਖਰਬਾਂਪਤੀ ਨੇ, ਉਹਨਾਂ ਦੀ ਕਾਰ ਥੱਲੇ ਬੰਬਈ ਵਿੱਚ ਅੱਠ ਦਸ ਬੰਦੇ ਮਰ ਗਏ। ਰਾਤ ਨੂੰ ਸ਼ਰਾਬ ਪੀ ਕੇ ਉਹ ਚਲਾਉਂਦਾ ਸੀ, ਲੋਕ ਸੜਕਾਂ ਤੇ ਸੁੱਤੇ ਸੀ, ਉੱਤੋਂ ਦੀ ਲੰਘਾਤੀ ਕਾਰ। ਹੁਣ ਉਹ ਤੇ ਖਬਰ ਸਵੇਰੇ ਮਿੰਟੋ ਮਿੰਟ ਆਉਣੀ ਸੀ, ਤੇ ਉਹ ਏਡੇ ਧਨਾਢ ਸੀ, ਉਹ ਉਹਨਾਂ ਨੇ ਸਾਰਾ ਮੀਡੀਆ ਹੀ ਖਰੀਦ ਲਿਆ ਰਾਤ ਨੂੰ, ਸਵੇਰ ਨੂੰ ਖਬਰ ਹੀ ਨਹੀਂ ਨਿਕਲੀ। ਪੱਪਾ ਪੈਸਾ ਤੇ ਪਦਵੀ ਤੇ ਪਾਪ, ਇਹ ਸਭ ਇਕੱਠੇ ਹੀ ਰਹਿੰਦੇ ਨੇ। ਇਹ ਸੰਸਾਰ ਦੇ ਨਿਯਮ ਨੇ ਜਿਹੜੇ ਰਹੇ ਨੇ ਤੇ ਰਹਿਣਗੇ, ਕੋਈ ਨਹੀਂ ਬਦਲ ਸਕਿਆ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਓ।